ਸਿਆਣੇ ਕਹਿੰਦੇ ਨੇ, ਜਿੰਨਾ ਨੇੜ ਓਨਾ ਸੇਕ, ਤੇ ਪੰਜਾਬ 'ਚ ਫੈਲੇ ਕ੍ਰਾਈਮ ਵਾਇਰਸ ਦਾ ਸੇਕ ਜਨਾਬ ਨੂੰ ਉਦੋਂ ਜ਼ਰੂਰ ਮਹਿਸੂਸ ਹੋਇਆ ਹੋਣਾ ਹੈ ਜਦੋਂ ਆਪਣੇ ਪਰਿਵਾਰ ਨਾਲ ਹੀ ਵਾਰਦਾਤ ਹੋ ਗਈ, ਯਾਨੀ ਕਿ ਲੁੱਟ ਖੋਹ ਹੋ ਗਈ। ਜੀ ਹਾਂ, ਜਗਰਾਉਂ ਦੇ ਕਾਲਜ ਰੋਡ ਤੋਂ ਸ਼ੇਖਪੁਰ ਚੌਂਕ ਵੱਲ ਨੂੰ ਸਕੂਟੀ ਤੇ ਜਾਂਦੀਆਂ ਮਾਵਾਂ ਧੀਆਂ ਕੋਲੋਂ ਦੋ ਨਕਾਬਪੋਸ਼ ਮੋਟਰਸਾਈਕਲ ਸਵਾਰਾਂ ਵੱਲੋਂ ਦਿਨ ਦਿਹਾੜੇ ਉਹਨਾਂ ਦਾ ਪਰਸ ਖੋਹ ਲਿਆ ਗਿਆ ਤੇ ਫਿਰ ਆਰੋਪੀ ਮੌਕੇ ਤੋਂ ਫਰਾਰ ਹੋ ਗਏ। ਇਹਨਾਂ ਦਾ ਇਹ ਕਾਰਾ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਿਆ ਤੇ ਜਿਨ੍ਹਾਂ ਕੋਲੋਂ ਇਹਨਾਂ ਨੇ ਲੁੱਟ ਕੀਤੀ ਹੈ, ਉਹ ਇੱਕ ਥਾਣੇਦਾਰ ਦੀ ਪਤਨੀ ਤੇ ਧੀ ਦੱਸੀ ਜਾ ਰਹੀ ਹੈ। ਜੀ ਹਾਂ, ਸਹੀ ਸੁਣਿਆ। ਇਲਾਕੇ 'ਚ ਕ੍ਰਾਈਮ ਤੇ ਕ੍ਰਿਮੀਨਲ ਕਿੰਨੇ ਆਊਟ ਆਫ ਕੰਟਰੋਲ ਹੋ ਗਏ ਨੇ, ਇਸ ਦਾ ਅੰਦਾਜ਼ਾ ਥਾਣੇਦਾਰ ਸਾਹਿਬ ਨੂੰ ਸ਼ਾਇਦ ਉਦੋਂ ਲੱਗਿਆ ਹੋਣਾ ਹੈ ਜਦੋਂ ਆਪਣੇ ਪਰਿਵਾਰ ਨਾਲ ਹੀ ਲੁੱਟ ਹੋ ਗਈ।
ਕੀ ਗੱਲ ਹੋਈ ਹੈ ਤੁਹਾਡੀ ਵਾਈਫ ਨਾਲ ਕੱਲ ਜਿਹੜੀ ਲੁੱਟ ਖੋਹ ਦੀ ਵਾਰਦਾਤ ਹੋਈ ਹੈ ਜਗਰਾਉਂ?
ਇਹ ਜੀ ਮੇਰੀ ਬੇਟੀ ਤੇ ਮੇਰੀ ਵਾਈਫ ਨਾ, ਮੇਰੀ ਬੇਟੀ ਦਾ ਸ਼ਾਦੀ ਆ।
ਹਾਂ।
ਉਹਦੇ ਸੰਬੰਧ ਵਿੱਚ ਕੋਈ ਸਮਾਨ ਲੈਣ ਲਈ ਜਗਰਾਉਂ ਆਈਆਂ ਸੀ।
ਹੂੰ।
ਉਹ ਸਮਾਨ ਲੈ ਕੇ ਜਦੋਂ ਵਾਪਸ ਸ਼ੇਰਪੁਰ ਫਾਟਕ ਤੇ ਪਹੁੰਚੀਆਂ ਤੇ ਦੋ ਮੋਟਰਸਾਈਕਲ ਤੇ ਸਵਾਰ ਨੌਜਵਾਨ ਸੀ ਮੋਨੇ।
ਹਾਂ। ਹੂੰ।
ਉਹਨਾਂ ਨੇ ਪਿੱਛੋਂ ਪਹਿਲਾਂ ਧੱਕਾ ਮਾਰਿਆ ਤੇ ਫਿਰ ਉਹ ਪਰਸ ਹੱਥ ਸੀਗਾ, ਉਹ ਖੋਹ ਕੇ ਤੇ ਫਿਰ ਫਾਟਕ ਨਾਲ ਨਾਲ ਲੈ ਲੈਂਦੇ ਭੱਜ ਗਏ ਜੀ ਕੱਚੇ ਰਸਤੇ 'ਚ।
ਠੀਕ ਹੈ ਜੀ। ਹੁਣ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤੁਸੀਂ?
ਹਾਂ, ਇਸ ਵਕਤ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਜੀ। ਸਾਨੂੰ ਉਮੀਦ ਆ ਪੂਰੀ ਕਾਰਵਾਈ ਕਰਨਗੇ ਜੀ, 100% ਉਮੀਦ ਸਾਨੂੰ।
ਹਾਂਜੀ, ਕੀ ਕਹੋਗੇ?
ਇਸ ਤੋਂ ਪਹਿਲਾਂ ਵੀ ਕਈ ਵਾਰਦਾਤਾਂ ਹੋਈਆਂ ਜੋ ਚੌਂਕੀ ਪੁਲਿਸ ਬੱਸ ਸਟੈਂਡ ਦੇ ਨੇ ਮੁਲਾਜ਼ਮਾਂ ਨੇ ਬੜੀ ਹੀ ਜਲਦੀ ਨਾਲ ਕਾਬੂ ਕਰ ਲਏ ਬੰਦੇ। ਸਾਨੂੰ ਵੀ ਉਮੀਦ ਆ ਵੀ ਜਲਦੀ ਹੀ ਕਾਬੂ ਹੋ ਜਾਣਗੇ।
ਜਾਣਕਾਰੀ ਦਿੰਦੇ ਹੋਏ ਥਾਣੇਦਾਰ ਅਜੀਤ ਸਿੰਘ ਨੇ ਆਪ ਦੱਸਿਆ ਕਿ ਉਹਨਾਂ ਦੀ ਪਤਨੀ ਅਤੇ ਧੀ ਬਾਜ਼ਾਰ 'ਚੋਂ ਖਰੀਦਦਾਰੀ ਕਰਨ ਦੇ ਲਈ ਗਈਆਂ ਸੀ, ਕਿਉਂਕਿ ਘਰ ਦੇ ਵਿੱਚ ਬੇਟੇ ਦਾ ਵਿਆਹ ਧਰਿਆ ਹੋਇਆ ਸੀ। ਪੀੜਤਾਂ ਵੱਲੋਂ ਸ਼ੇਖਪੁਰਾ ਫਾਟਕ ਨੇੜੇ ਦੋ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਨਕਾਬਪੋਸ਼ ਨੌਜਵਾਨਾਂ ਨੇ ਪਰਸ ਖੋਹ ਲਿਆ, ਸਨੈਚਿੰਗ ਕਰ ਲਈ ਤੇ ਮੌਕੇ ਤੋਂ ਫਰਾਰ ਹੋ ਗਏ। ਹੁਣ ਥਾਣੇਦਾਰ ਸਾਹਿਬ ਉਮੀਦ ਜਤਾ ਰਹੇ ਨੇ ਕਿ ਇਹਨਾਂ ਮੁਲਜ਼ਮਾਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ। ਉਧਰ ਜਗਰਾਉਂ ਬੱਸ ਸਟੈਂਡ ਪੁਲਿਸ ਚੌਂਕੀ ਇੰਚਾਰਜ ਵੱਲੋਂ ਵੀ ਦਾਅਵਾ ਇਹੋ ਕੀਤਾ ਜਾ ਰਿਹਾ ਹੈ।
ਸਾਡੇ ਮੁਲਾਜ਼ਮਾਂ ਐਸਐਸਐਫ ਦੀ ਡਿਊਟੀ ਕਰ ਰਹੇ, ਉਹਨਾਂ ਦੀ ਵਾਈਫ ਤੇ ਬੇਟੀ ਬਾਜ਼ਾਰ ਗਏ ਸੀ, ਬਾਜ਼ਾਰ ਤੋਂ ਵਾਪਸ ਆ ਰਹੇ ਸੀ ਤਾਂ ਦੋ ਨੌਜਵਾਨ ਮੋਟਰਸਾਈਕਲ ਸਵਾਰ ਸੀਗੇ, ਜਿਨ੍ਹਾਂ ਨੇ ਉਹਨਾਂ ਤੋਂ ਪਰਸ ਖੋਹਣ ਦੀ ਪਹਿਲਾਂ ਕੋਸ਼ਿਸ਼ ਕੀਤੀ ਤੇ ਜਦੋਂ ਉਹਨਾਂ ਨੇ ਨਾ ਛੱਡਿਆ ਤਾਂ ਫਿਰ ਝਟਕਾ ਮਾਰ ਕੇ ਖਿੱਚ ਕੇ ਲੈ ਗਏ। ਉਹਦੇ ਵਿੱਚ ਦੋ ਮੋਬਾਈਲ ਸੀਗੇ ਤੇ 10-12 ਹਜ਼ਾਰ ਰੁਪਈਆ ਦੇ ਕਰੀਬ ਸੀਗਾ ਜੋ ਪਤਾ ਲੱਗਿਆ।
ਕੋਈ ਸੀਸੀਟੀਵੀ ਆਈ ਰਿਕਾਰਡਿੰਗ ਵਿੱਚ ਕੁਝ?
ਹਾਂ, ਸੀਸੀਟੀਵੀ ਅਸੀਂ ਕਾਫੀ ਰਾਤ ਦੇ ਹੀ ਲੱਗੇ ਹਾਂ। ਸਾਡੇ ਐਸਐਸਪੀ ਸਾਹਿਬ ਬਹਾਦਰ ਵੱਲੋਂ ਵੱਖ-ਵੱਖ ਐਂਗਲਾਂ ਤੋਂ ਟੀਮਾਂ ਬਣਾਈਆਂ ਹੋਈਆਂ ਸੀ। ਸਾਰਿਆਂ ਨੇ ਉਹ ਸੀਸੀਟੀਵੀ ਨਾਲ ਸਾਨੂੰ ਕਾਫੀ ਉਹਦੇ 'ਚ ਲੀਡ ਮਿਲ ਗਈ ਹੈ ਤੇ ਜਲਦੀ ਗ੍ਰਿਫਤਾਰ ਕਰ ਲਾਂਗੇ।
ਤੇ ਇੱਕ ਸਮਝ ਲਈ ਪੁਲਿਸ ਲਈ ਇਦਾਂ ਦੇ ਵਾਰਦਾਤਾਂ ਚੈਲੰਜ ਨਹੀਂ ਕਿ ਪੁਲਿਸ ਮੁਲਾਜ਼ਮਾਂ ਦੇ ਹੀ ਪਰਿਵਾਰਾਂ ਤੇ ਇਦਾਂ ਦੀ ਲੁੱਟਖੋਹਾਂ ਵੀ ਹੁਣ ਹੋਣੀਆਂ ਸ਼ੁਰੂ ਹੋ ਗਈਆਂ ਜੀ?
ਪੁਲਿਸ ਪਰਿਵਾਰਾਂ ਦੇ ਮੈਂਬਰਾਂ ਤੇ ਕਿਸੇ ਤੇ ਇਹ ਤਾਂ ਲਿਖਿਆ ਨਹੀਂ ਹੁੰਦਾ ਵੀ ਇਹ ਪੁਲਿਸ ਮੈਂਬਰ ਆ ਜਾਂ ਇਹ। ਅਸੀਂ ਵੀ ਦੇਖੋ ਪਬਲਿਕ ਦੇ ਹੈਗੇ ਆ, ਪਬਲਿਕ ਹੀ ਆ।
ਹਾਂਜੀ।
ਠੀਕ ਹੈ, ਸਾਡੀ ਜੌਬ ਆ। ਇਹ ਤਾਂ ਜਿਹੜੀ ਵਾਰਦਾਤ ਆ, ਕ੍ਰਿਮੀਨਲ ਬੰਦੇ ਨੇ ਤਾਂ ਵਾਰਦਾਤ ਕਰਨੀ ਹੁੰਦੀ ਹੈ।
ਜਗਰਾਓਂ ਬੱਸ ਸਟੈਂਡ ਚੌਂਕੀ ਇੰਚਾਰਜ ਨੇ ਦਾਅਵਾ ਕੀਤਾ ਹੈ ਕਿ ਕਿਉਂਕਿ ਉਹਨਾਂ ਕੋਲ ਵਾਰਦਾਤ ਦੀ ਸੀਸੀਟੀਵੀ ਫੁਟੇਜ ਹੈ, ਇਸ ਲਈ ਮੁਲਜ਼ਮਾਂ ਦੀ ਜਲਦ ਪਛਾਣ ਕਰਕੇ ਉਹਨਾਂ ਨੂੰ ਕਾਬੂ ਕਰ ਲੈਣਗੇ। ਸਾਨੂੰ ਵੀ ਯਕੀਨ ਹੈ ਇਹਨਾਂ ਬਦਮਾਸ਼ਾਂ ਨੂੰ ਕਾਬੂ ਕਰਨ 'ਚ ਪੁਲਿਸ ਵਾਲੇ ਪੂਰੀ ਵਾਹ ਲਾ ਦੇਣਗੇ ਤੇ ਇਹ ਲੁਟੇਰੇ ਜਲਦ ਪੁਲਿਸ ਦੀ ਗ੍ਰਿਫਤ ਵਿੱਚ ਵੀ ਹੋਣਗੇ। ਬਸ ਸਵਾਲ ਇੰਨਾ ਕੁ ਹੈ, ਜੇਕਰ ਕਿਸੇ ਆਮ ਪਰਿਵਾਰ ਨਾਲ ਅਜਿਹਾ ਹੋਇਆ ਹੁੰਦਾ ਤਾਂ ਕੀ ਪੁਲਿਸ ਦਾ ਉਦੋਂ ਵੀ ਇਸੇ ਤਰ੍ਹਾਂ ਦਾ ਐਕਸ਼ਨ ਵੇਖਣ ਨੂੰ ਮਿਲਦਾ ਜਾਂ ਉਦੋਂ ਕਾਰਵਾਈ ਜਾਂ ਕਾਰਗੁਜ਼ਾਰੀ ਕੁਝ ਹੋਰ ਹੁੰਦੀ? ਦੱਸੋ ਕਿ ਕੀ ਸਮਝੀਏ। ਜਗਰਾਓਂ ਤੋਂ ਹੇਮਰਾਜ ਬੱਬਰ ਦੀ ਰਿਪੋਰਟ, PTC news.